ਮਾਨਯੋਗ ਐਸਐਸਪੀ ਸਾਹਿਬ ਜਿਲੰਦਰ ਸਰਦਾਰ ਹਰਵਿੰਦਰ ਸਿੰਘ ਵਿਲਕ ਔਰ ਸਰਦਾਰ ਸਰਵਨ ਸਿੰਘ ਵੱਲੋਂ ਡੀਐਸਪੀ ਫਲੋਂ ਵੱਲੋਂ ਜੋ ਦਿਸ਼ਾ ਨਿਰਦੇਸ਼ਾਂ ਤੇ ਔਰ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਚਲਾਈ ਗਈ ਆ ਜੋ ਨਸ਼ਿਆਂ ਦੇ ਵਿਰੋਧ ਦਾ ਇਸ ਤਹਿਤ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਡੱਲਿਆਣਾ ਚੌਕ ਦੇ ਵਿੱਚੋਂ ਜਿਨ੍ਹਾਂ ਦਾ ਨਾਮ ਹੈਗਾ ਇੱਕ ਦਾ ਨਾਮ ਰਣਜੀਤ ਸਿੰਘ ਤੇਰੀਚ ਮਛਰ ਦੂਜੇ ਦਾ ਅਜੀਤ ਕੁਮਾਰਾ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਅਸੀਂ ਵੈਰੀਫਾਈ ਕੀਤਾ ਔਰ ਇਹਨਾਂ ਕੋਲ ਦੋ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਬਦ ਹੋਏ ਨੇ ਔਰ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਖੋਏ ਹੋਏ ਸੀਗੇ ਜਾਂ ਚੋਰੀ ਕੀਤੇ ਹੋਏ ਸੀ ਉਹ ਬਰਾਬਦ ਹੋਏ ਨੇ ਸਰ ਇੱਕ ਗੱਲ ਦੀ ਗਰੰਟੀਆਂ ਵਾਲੀ ਕੋਸ਼ਿਸ਼ ਹੁੰਦੀ ਹੈ ਔਰ ਇਹਨਾਂ ਕੋਲ 33 ਦਾ ਜਿਹੜਾ ਹੈ 105 ਨਸ਼ੀਲੀਆਂ ਗੋਲੀਆਂ ਵੀ ਬਰਾਬਦ ਹੋਈਆਂ ਨੇ ਜੋ ਇਹ ਨਸ਼ੇ ਦਾ ਵੀ ਕੰਮ ਕਰਦੇ ਨੇ ਇਹ ਨਸ਼ਾ ਵੀ ਵੇਚਦੇ ਨੇ ਜਿਹੜਾ ਮਰਦੀਨ ਮਸ਼ਰਾ ਇਹਦੇ ਬਿਲੋਂ ਬਲਾਮ ਫਰੀਏ ਨੇ ਸਰ ਉਹਦੇ ਜਿਹੇ ਈ ਧਾਰਾ ਦਾ ਵਾਅਦਾ ਕਰ ਦਿੱਤਾ ਗਿਆ ਐਂਡੀਪੀਐਸ ਤਹਿ ਤੇ ਦੀ ਉਹ ਕਾਰਵਾਈ ਕਰ ਦਿੱਤੀ ਗਈ। ਪਹਿਲਾਂ ਵੀ ਮੁਕਦਮੇ ਦਰਜ ਇਹਨਾਂ ਦੇ? ਹਾਂਜੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਔਰ ਅੱਗੋਂ ਵੀ ਤਫ਼ਤੀਸ਼ ਜਾਰੀ ਹੈ। ਸਰ ਗੱਲ ਹੀ ਗ੍ਰਾਂਸ ਵੀ ਗੱਲ ਦੱਸਿਓ। ਹਾਂਜੀ ਇੱਕ ਸਾਨੂੰ ਹੋਰ ਵੀ ਬੜੀ ਵਧੀਆ ਸਫਲਤਾ ਹਾਸਲ ਹੋਈ ਜਿਹੜਾ ਇੱਕ ਨੌਜਵਾਨ ਮਹਿਕ ਪ੍ਰੀਤ ਸਿੰਘ ਆ ਔਰ ਮਲੀਆਂ ਦਾ ਰਹਿਣ ਵਾਲਾ ਹੈਗਾ ਆਪਣੇ ਅੰਮ੍ਰਿਤਸਰ ਲਾਗੇ ਦਾ। ਉਹ ਨੋਵਾ ਗੱਡੀ ਦੇ ਵਿੱਚ ਘੁੰਮ ਰਿਹਾ ਸੀਗਾ ਜਿਹਨੂੰ ਸਾਡੇ ਚੌਕੀ ਇੰਚਾਨ ਤਲੇਤਾ ਸੁਭਾਸ਼ ਜੀ ਵੱਲੋਂ ਇਹਨੂੰ ਜਿਹੜਾ ਪਨਾਸ਼ੀ ਕਰਕੇ ਗ੍ਰਿਫਤਾਰ ਕੀਤਾ ਜਿਸ ਕੋ ਸਾਨੂੰ ਤਕਰੀਬਨ 1,20,000 ਰੁਪਇਆ ਜਾਲੀ ਕਰੰਸੀ ਜਿਹੜੀ ਆ 5-5 ਸਾਲ ਦੇ ਨੋਟ ਜਿਹੜੇ ਉਹ ਪ੍ਰਾਪਤ ਹੋਏ ਨੇ ਉਸ ਸਬੰਧੀ ਵੀ ਅਸੀਂ ਜਿਹੜਾ ਮਕਦਮਾ ਦਰਜ ਕਰ ਲਿਆ ਔਰ ਉਹਦੀ ਵੀ ਤਫ਼ਤੀਸ਼ ਅੱਗੇ ਜਾਰੀ ਹੈ ਪਹਿਲਾ ਇਹ ਨੋਟਬੰਦੀ ਇਹ ਨਕਲੀ ਨੋਟ ਹੈ ਪਹਿਲਾਂ ਵੀ ਬੰਦੇ ਤੇ ਕੋਈ ਹੈਗਾ ਪਰਚਾ ਨਹੀਂ ਇਹਨਾਂ ਦੇ ਖਿਲਾਫ ਪਹਿਲੇ ਹੀ ਪਰਚਾ ਦਰਜ ਹੋਇਆ ਔਰ ਪਹਿਲੇ ਪਰਚੇ 'ਚ ਇਹ ਜੋ ਫੜੇ ਗਏ ਨੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਮਿੰਦਰ ਸਿੰਘ ਬਿਲਕੁਲ ਔਰ ਸਰਦਾਰ ਸਰਵਨ ਸਿੰਘ ਬਲਡੀ ਐਸਐਸਪੀ ਫਲੌਨ ਵੱਲੋਂ ਜੋ ਦਿਸ਼ਾ ਨਿਰਦੇਸ਼ਾਂ ਤੇ ਔਰ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਜਿਹੜਾ ਮਹਿੰਮਤ ਚਲਾਈ ਗਈ ਆ ਜੋ ਨਸ਼ਿਆਂ ਦੇ ਵਿਰੋਧ ਦਾ ਇਸ ਤਹਿਤ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਨੱਲਿਆ ਚੌਕ ਦੇ ਵਿੱਚੋਂ ਜਿਨ੍ਹਾਂ ਦਾ ਨਾਮ ਹੈਗਾ ਇੱਕ ਦਾ ਨਾਮ ਰਣਦੀਪ ਸਿੰਘ ਤੇਰੀ ਚਮਸ਼ਰ ਦੂਜੇ ਦਾ ਅਜੀਤ ਕੁਮਾਰ ਆ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਅਸੀਂ ਵੈਰੀਫਾਈ ਕੀਤਾ ਔਰ ਇਹਨਾਂ ਕੋਲ ਦੋ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਔਰ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਹੋਏ ਹੋਏ ਸੀਗੇ ਜਨਤੂਰੀ ਕੀਤੇ ਹੋਏ ਸੀ ਉਹ ਬਰਾਮਦ ਹੋਏ ਨੇ ਸਰੇ ਕੀ ਜਾਲੀ ਕ੍ਰਾਂਸੀਆਂ ਦਾ ਕੋਈ ਹਸਲਤ ਔਰ ਇਹਨਾਂ ਕੋਲੋਂ ਕਪਤੀਸ਼ ਦਾ ਜਿਹੜਾ ਹੈ 105 ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਨੇ ਜੋ ਇਹ ਨਸ਼ੇਰਾ ਵੀ ਕੰਮ ਕਰਦੇ ਨੇ ਇਹ ਨਸ਼ਾ ਵੀ ਵੇਚਦੇ ਨੇ ਜਿਹੜਾ ਗੰਦੀ ਮਸ਼ਰਾ ਇਹਦੇ ਕੋਲੋਂ ਬਰਾਮਦ ਹੋਈਆਂ ਨੇ ਸਾਰਾ ਉਹਦੇ ਚੀਹ ਧਾਰਾ ਦਾ ਵਾਦਾ ਕਰ ਦਿੱਤਾ ਗਿਆ ਐਡੀਪੀਐਸ ਤਹਿਤ ਇਹ ਕਾਰਵਾਈ ਕਰ ਦਿੱਤੀ ਗਈ ਹੈ ਪਹਿਲਾਂ ਵੀ ਮੁਕਦਮੇ ਦਰਜ ਇਹਨਾਂ ਦੇ ਹਾਂਜੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਔਰ ਅੱਗੋਂ ਵੀ ਤਫਤੀਸ਼ ਜਾਰੀ ਹੈ ਸਰ ਗਾਲੀ ਗ੍ਰਾਂਤ ਸਿਵਰਾ ਦੱਸਿਓ ਹਾਂਜੀ ਇੱਕ ਸਾਨੂੰ ਹੋਰ ਵੀ ਬੜੀ ਵਧੀਆ ਸਫਲਤਾ ਹਾਸਲ ਹੋਈ ਜਿਹੜਾ ਇੱਕ ਨੌਜਵਾਨ ਮਹਿਕ ਪ੍ਰੀਤ ਸਿੰਘ ਆ ਔਰ ਮਲਿਆ ਦਾ ਰਹਿਣ ਵਾਲਾ ਹੈਗਾ ਆਪਣੇ ਅਮਰਸਰ ਦਾਗੇ ਦਾ ਉਹ ਨੋਵਾ ਗੱਡੀ ਦੇ ਵਿੱਚ ਘੁੰਮ ਰਿਹਾ ਸੀਗਾ ਜਿਹਨੂੰ ਸਾਡੇ ਚੌਕੀ ਦੇ ਚਾਕਲੇਤਾ ਸ਼ੁਭਾਸ਼ੀ ਜੀ ਵੱਲੋਂ ਇਹਨੂੰ ਜਿਹੜਾ ਪਤਾਸ਼ੀ ਕਰਕੇ ਗ੍ਰਿਪਦਾਰ ਕੀਤਾ ਜਿੰਦ ਕੋ ਸਾਨੂੰ ਤਕਰੀਬਨ 1,20,000 ਰੁਪਇਆ ਜਾਲੀ ਕਰੰਸੀ ਜਿਹੜੀ ਆ 5-5 ਸਲ ਦੇ ਨੋਟ ਜਿਹੜੇ ਉਹ ਪ੍ਰਾਪਤ ਹੋਏ ਨੇ ਉਸ ਸੰਬੰਧੀ ਵੀ ਅਸੀਂ ਜਿਹੜਾ ਮਕਦਮਾ ਦਫਤਰ ਕਰ ਲਿਆ ਔਰ ਉਹਦੀ ਵੀ ਤਫ਼ਤੀਸ਼ ਅੱਗੇ ਚੱਲ ਰਹੀ ਹੈ ਸੋ ਪਹਿਲਾਂ ਇਹ ਨੋਟਬੰਦੀ ਜਿਹੜਾ ਨਕਲੀ ਨੋਟ ਹੈ ਪਹਿਲਾਂ ਵੀ ਬੰਦੇ ਤੇ ਕੋਈ ਹੈਗਾ ਪਰਚਾ ਨਹੀਂ ਇਹਨਾਂ ਦੇ ਖਿਲਾਫ ਪਹਿਲੇ ਪਰਚਾ ਦਰਜ ਹੋਇਆ ਔਰ ਪਹਿਲੇ ਪਰਚੇ ਦੀ ਇਹ ਜਿਹੜੇ ਫੜੇ ਗਏ ਨੇ